ਮਾਰੂ ਮਹੱਲਾ ਪਹਿਲਾ। ਕੁਦਰਤ ਕਰਨਾ ਹਾਰ ਅਪਾਰਾ।
ਗੁਰੂ ਮਹਾਰਾਜ ਸਾਹਿਬ 22ਵਾਂ 16 ਉਚਾਰਨ ਕਰਦੇ ਹਨ। ਹਜ਼ੂਰ ਕਹਿੰਦੇ ਕੁਦਰਤ ਸ਼ਕਤੀ ਦੁਆਰਾ ਕਰਨ ਵਾਲਾ ਹੈ, ਉਹ ਆਪ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ ਪਰੇ।
ਕੀਤੇ ਕਾ ਨਾਹੀ ਕਿਹੁ ਚਾਰਾ।
ਜਿਹੜੇ ਕੀਤੇ ਹੋਏ ਜੀਵ ਹੈ ਅਲਪੱਗ, ਇਹਨਾਂ ਦਾ ਕਿਸੇ ਪ੍ਰਕਾਰ ਵੀ ਚਾਰਾ ਜ਼ੋਰ ਨਹੀਂ ਚੱਲ ਸਕਦਾ ਮਹਾਰਾਜ ਦੇ ਉੱਪਰ।
ਜੀਅ ਉਪਾਏ ਰਿਜ਼ਕ ਦੇ ਆਪੇ।
ਦੇਖੋ ਮਹਾਰਾਜ ਨੇ ਜੀ ਆਪ ਹੀ ਪੈਦਾ ਕੀਤੇ ਹੈ, ਸਾਰੇ ਰੋਜੀ ਵੀ ਆਪ ਹੀ ਦਿੰਦਾ ਹੈ।
ਸਿਰ ਸਿਰ ਹੁਕਮ ਚਲਾਇਆ।
ਸਿਰ ਸਿਰ ਭਿੰਨ ਭਿੰਨ ਹੁਕਮ ਦੇ ਵਿੱਚ ਹੀ ਸਾਰੀ ਸ੍ਰਿਸ਼ਟੀ ਨੂੰ ਚਲਾਉਣਾ ਕੀਤਾ ਹੈ।
ਹੁਕਮ ਚਲਾਏ ਰਹਿਆ ਭਰਪੂਰੇ।
ਨਾਲੇ ਤਾਂ ਹੁਕਮ ਚਲਾ ਰਿਹਾ ਸਾਰੀ ਸ੍ਰਿਸ਼ਟੀ ਨੂੰ, ਫਿਰ ਸਾਰਿਆਂ ਦਾ ਆਤਮਾ ਬਣ ਕੇ ਵਿਆਪਕ ਹੋ ਰਿਹਾ ਹੈ।
ਕਿਸ ਨੇੜੈ
ਸਾਰੀਆਂ ਸਿਫਤਾਂ ਉਸ ਵਿੱਚ ਹਨ।
ਕਿਸ ਨੇੜੈ ਕਿਸ ਆਖਾਂ ਦੂਰੇ।
ਕਿਹਦੇ ਅਗਿਆਨੀ ਦੇ ਦੂਰ ਦਸੀਏ, ਕਿਹਨੂੰ ਗਿਆਨੀ ਨੂੰ ਨੇੜੇ ਦਸੀਏ।
ਗੁਪਤ
ਸਾਰਿਆਂ ਦਾ ਆਤਮਾ ਹੈ, ਨਾ ਦੂਰ ਨਾ ਨੇੜੇ ਕਿਹਾ ਨਹੀਂ ਜਾਂਦਾ। ਦੂਰ ਤੇ ਨੇੜੇ ਦੂਜੀ ਚੀਜ਼ ਨੂੰ ਕਿਹਾ ਜਾ ਸਕਦਾ ਹੈ।
ਗੁਪਤ ਪ੍ਰਗਟ ਹਰ ਘਟ ਘਟ ਦੇਖੋ।
ਗੁਪਤ ਨਿਰਗੁਣ ਸਰੂਪ ਵਿੱਚ ਸਰਗੁਣ ਸਰੂਪ ਵਿੱਚ ਪ੍ਰਗਟ ਹਰੀ ਘਟਾਂ ਘਟਾਂ 'ਚ ਵੇਖਣਾ ਕਰੋ। ਆਪ ਹੀ ਸਰਗੁਣ ਸਰੂਪ ਧਾਰ ਕੇ ਬੈਠਾ ਹੈ, ਆਪ ਹੀ ਨਿਰਗੁਣ ਸਰੂਪ ਹੈ, ਆਪ ਹੀ ਗੁਪਤ ਗਿਆਨੀਆਂ ਦੇ ਅੰਦਰ ਹੈ, ਆਪ ਬ੍ਰਹਮ ਗਿਆਨੀ ਦੇ ਅੰਦਰ ਘਟਾਂ ਘਟਾਂ 'ਚ ਪ੍ਰਗਟ ਵੇਖਣਾ ਕਰੋ।
ਵਰਤੈ ਤਾਕ ਸਵਾਇਆ।
ਸਾਰਿਆਂ 'ਚ ਤਾਕ ਨਾਲ ਇੱਕੋ ਇੱਕ ਸਭ ਦੇ ਅੰਦਰ ਵਰਤ ਰਿਹਾ ਹੈ। ਤਾਕ ਤੱਕਣਾ ਕਰੋ ਉਸ ਨੂੰ ਜਿਹੜਾ ਸਾਰਿਆਂ 'ਚ ਵਰਤ ਰਿਹਾ ਹੈ।
ਜਿਸ ਕਉ
ਸੁਰਤ ਦੇ ਨਾਲ ਉਸ ਦੀ ਸਮਝ ਪੈਂਦੀ ਹੈ ਜਦੋਂ ਬ੍ਰਹਮਾਕਾਰ ਬਿਰਤੀ ਹੋਵੇ।
ਮੇਲੇ ਸੁਰਤ ਸਮਾਏ।
ਜਿਹਨੂੰ ਮਹਾਰਾਜ ਸਾਹਿਬ ਜੀ ਮੇਲ ਲੈਂਦਾ ਹੈ, ਉਹਦੀ ਸੁਰਤ ਨਾਨਾ ਪਦਾਰਥਾਂ ਵੱਲੋਂ ਸਮਾ ਜਾਂਦੀ ਹੈ, ਬ੍ਰਹਮ ਦੇ ਵਿੱਚ ਹੀ ਲੀਨ ਹੋ ਕੇ ਮਸਤ ਹੋ ਜਾਂਦੀ ਹੈ। ਜਿਸ ਨੂੰ ਮੇਲੇ,
ਜਿਸ ਕਉ ਮੇਲੇ ਸੁਰਤ ਸਮਾਏ।
ਜਿਸ ਨੂੰ ਮਹਾਰਾਜ ਮੇਲਣਾ ਚਾਹੁੰਦਾ ਉਹਦੀ ਸੁਰਤ ਆਪਦੇ ਸ਼ਬਦ 'ਚ ਮੇਲ ਲੈਂਦਾ ਹੈ। ਜਿਹਦੀ ਸੁਰਤ ਬ੍ਰਹਮ 'ਚ ਸਮਾ ਜਾਂਦੀ ਉਹਨੂੰ ਮੇਲ ਲੈਂਦਾ ਹੈ।
ਗੁਰ ਸਬਦੀ ਹਰ ਨਾਮ ਧਿਆਏ।
ਫਿਰ ਮਹਾਰਾਜ ਕਿਵੇਂ ਸੁਰਤ ਨੂੰ ਮਿਲਾਉਂਦਾ? ਕਹਿੰਦੇ ਗੁਰਾਂ ਦੇ ਸ਼ਬਦ ਦੁਆਰਾ ਮਹਾਰਾਜ ਦੇ ਨਾਮ ਨੂੰ ਧਿਆਵੇ, ਇਉਂ ਸੁਰਤ ਮਿਲਾ ਕੇ ਆਪਦੇ 'ਚ ਮੇਲ ਲੈਂਦਾ ਹੈ।
ਆਨੰਦ ਰੂਪ ਅਨੂਪ ਅਗੋਚਰ।
ਉਹ ਕਿਹਾ ਜਿਹਾ ਆਨੰਦ ਸਰੂਪ ਹੈ, ਉਪਮਾ ਤੋਂ ਰਹਿਤ ਹੈ, ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ। ਅੱਖਾਂ ਉਹਦੇ ਨਾਲ ਵੇਖਦੀਆਂ ਪਰ ਅੱਖਾਂ ਨਹੀਂ ਮੁੜ ਕੇ ਵੇਖਦੀਆਂ। ਕੰਨ ਉਹਦੇ ਨਾਲ ਸੁਣਦੇ, ਕੰਨ ਉਹਨੂੰ ਨਹੀਂ ਸੁਣ ਸਕਦੇ। ਉਹ ਕੰਨਾਂ 'ਚ ਬੈਠ ਕੇ ਸੁਣਨ ਵਾਲਾ ਹੈ। ਉਹ ਆਨੰਦ ਸਰੂਪ ਉਪਮਾ ਅਗੋਚਰ ਹੈ, ਇੰਦਰੀਆਂ ਦੇ ਵਿਸ਼ੇ ਹੈ।
ਗੁਰ ਮਿਲਿਐ ਭਰਮ ਜਾਇਆ।
ਸਤਿਗੁਰੂ ਸਾਹਿਬ ਜੀ ਨਾਲ ਜਦੋਂ ਮਿਲਦਾ ਤਾਂ ਭਰਮ ਜਾਇਆ ਜਾਂਦਾ ਅੰਦਰੋਂ, ਨਹੀਂ ਤਾਂ ਭਰਮ ਵਿੱਚ ਹੀ ਪਿਆ ਰਹਿੰਦਾ ਜੀਵ।
ਮਨ ਤਨ ਧਨ ਤੇ ਨਾਮ ਪਿਆਰਾ।
ਧੰਨ ਉਹ ਪੁਰਖ ਹੈ ਜਿਨ੍ਹਾਂ ਨੂੰ ਮਨ ਕਰਕੇ, ਧਨ ਕਰਕੇ, ਤਨ ਨਾਲੋਂ ਮਹਾਰਾਜ ਦਾ ਨਾਮ ਪਿਆਰਾ ਲੱਗਦਾ ਹੈ।
ਅੰਤ ਸਖਾਈ ਚੱਲਣ ਵਾਰਾ।
ਇਹ ਭਾਈ ਅੰਤ ਨੂੰ ਸਹਾਇਤਾ ਕਰੇਗਾ ਵਾਹਿਗੁਰੂ ਨਾਮ, ਚੱਲਣ ਵਾਲੇ ਜੀਵ ਦਾ ਸਾਥੀ ਹੋਵੇਗਾ ਦਰਗਾਹ ਵਿੱਚ।
ਮੋਹ ਪਸਾਰ ਨਹੀਂ ਸੰਗ ਬੇਲੀ।
ਜਿਹੜਾ ਮੋਹ ਦੇ ਪਸਾਰੇ 'ਚ ਮਿੱਤਰਾ ਮਿਲਿਆ ਹੋਇਆ ਹੈ, ਇਹ ਮੋਹ ਦਾ ਪਸਾਰਾ ਤੇਰਾ ਬੇਲੀ ਨਹੀਂ ਹੋਵੇਗਾ, ਅੰਤ ਨੂੰ ਸਹਾਇਕ ਨਹੀਂ ਹੋਵੇਗਾ।
ਬਿਨ ਹਰ ਗੁਰ ਕਿਨ ਸੁਖ ਪਾਇਆ।
ਬਿਨਾਂ ਅਕਾਲ ਪੁਰਖ ਗੁਰੂ ਧਾਰੇ ਤੋਂ ਬਿਨਾਂ ਕਿਨ ਸੁਖ ਪਾਇਆ ਹੈ? ਜੀਆਂ ਦੇ ਐਵੇਂ ਲੋਕ ਰਗੜੇ ਰਹਿੰਦੇ ਮੱਥਾ ਅੱਗੇ, ਅਕਾਲ ਪੁਰਖ ਹੀ ਗੁਰੂ ਹੈ, ਉਸ ਤੋਂ ਬਿਨਾਂ ਕਿਨ ਸੁਖ ਪਾਇਆ ਹੈ? ਹਰ ਗੁਰ ਮੂਰਤ ਏਕਾ ਵਰਤੇ ਨਾਨਕ ਹਰ ਗੁਰ ਭਾਇਆ, ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ।
ਜਿਸ ਕੋ ਨਦਰ ਕਰੇ ਗੁਰ ਪੂਰਾ।
ਜਿਨ੍ਹਾਂ ਨੂੰ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹਨ,
ਸ਼ਬਦ ਮਿਲਾਏ ਗੁਰਮਤਿ ਸੂਰਾ।
ਉਹਨਾਂ ਨੂੰ ਗੁਰਮਤਿ ਦੁਆਰਾ,
ਸ਼ਬਦ ਮਿਲਾਏ ਗੁਰਮਤਿ ਸੂਰਾ।
ਸ਼ਬਦ ਦੁਆਰਾ ਗੁਰਮਤਿ ਦੇ ਕੇ ਸਤਿਗੁਰੂ ਸੂਰਮੇ ਵਾਹਿਗੁਰੂ ਨਾਲ ਮੇਲ ਦਿੰਦੇ ਹਨ।
ਨਾਨਕ ਗੁਰ ਕੇ ਚਰਨ ਸਰੇਵ ਹੋ।
ਸਤਿਗੁਰੂ ਜੀ ਕਹਿੰਦੇ ਨੇ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਦਾ ਸੇਵਨ ਭਜਨ ਕਰੋ।
ਜਿਨ ਭੂਲਾ ਮਾਰਗ ਪਾਇਆ।
ਜਿਹਨੇ ਭੁੱਲੇ ਹੋਏ ਜੀਵ ਨੂੰ ਸੰਸਾਰ ਸਮੁੰਦਰ ਚੋਂ ਬਚਾ ਕੇ ਬ੍ਰਹਮ ਗਿਆਨ ਦੇ ਮਾਰਗ ਰਸਤੇ 'ਚ ਪਾਇਆ ਹੈ।
ਸੰਤ ਜਨਾ ਹਰ ਧਨ ਜਸ ਪਿਆਰਾ।
ਜਿਹੜੇ ਮਹਾਰਾਜ ਦੇ ਸੰਤ ਭਗਤ ਜਨ ਹਨ, ਉਹਨਾਂ ਨੂੰ ਹਰੀ ਦਾ ਜਸ Kirtan ਕਰਨਾ, ਹੋਰ
ਸੰਤ ਜਨਾ ਹਰ ਧਨ ਜਸ ਪਿਆਰਾ।
ਹਰੀ ਦਾ ਨਾਮ ਧਨ ਪਿਆਰਾ ਹੈ, ਹਰੀ ਦਾ Kirtan ਜਸ ਕਰਨਾ ਪਿਆਰਾ ਹੈ ਸੰਤਾਂ ਭਗਤਾਂ ਨੂੰ।
ਗੁਰਮਤਿ ਪਾਇਆ ਨਾਮ ਤੁਮਾਰਾ।
ਹੇ ਪਰਮੇਸ਼ਰ, ਗੁਰਮਤੀਆਂ ਨੇ ਆਪਦੇ ਨਾਮ ਨੂੰ ਪ੍ਰਾਪਤ ਕੀਤਾ ਹੈ।
ਜਾਚਕ ਸੇਵ ਕਰੇ ਦਰ ਹਰ ਕੈ।
ਹੇ ਮਹਾਰਾਜ, ਆਪਦੇ ਜਾਚਕ ਬਣ ਕੇ ਹਰੀ ਤੇਰੇ ਦਰਸ ਸੰਗ ਚੋਂ ਸੇਵਾ ਕਰਦੇ, ਟਹਿਲ ਕਰਦੇ ਹੈ।
ਹਰ ਦਰਗਹਿ ਜਸ ਗਾਇਆ।
ਉਹਨਾਂ ਦਾ ਹਰੀ ਦੀ ਦਰਗਾਹ ਵਿੱਚ ਵੀ ਜਸ ਗਾ ਕੇ ਧੰਨ ਉਹ ਪੁਰਖ ਹਨ।
ਸਤਿਗੁਰ ਮਿਲੈ ਤਾਂ ਮਹਿਲ ਬੁਲਾਏ।
ਸਤਿਗੁਰੂ ਸਾਹਿਬ ਜੀ ਦੇ ਨਾਲ ਜੇ ਮਿਲੇ ਤਾਂ ਮਹਾਰਾਜ ਆਪਦੇ ਸਰੂਪ ਰੂਪੀ ਤੁਰਿਆ ਪਦ ਰੂਪੀ ਮਹਿਲ 'ਚ ਬੁਲਾ ਲੈਂਦੇ ਹਨ।
ਸਾਚੀ ਦਰਗਹਿ ਗਤ ਪਦ ਪਾਏ।
ਸੱਚੀ ਦਰਗਾਹ ਸੱਚਖੰਡ ਵਿੱਚ ਉਹ ਗਤ ਮੁਕਤੀ ਵੀ ਪਾਉਂਦਾ ਹੈ ਤੇ ਪਦ ਪ੍ਰਤਿਸ਼ਠਾ ਵੀ ਪਾਉਂਦਾ ਹੈ। ਸੱਚੀ ਦਰਗਾਹ ਜੋ ਅੰਦਰ ਗਏ ਜਗ੍ਹਾ ਤੁਰਿਆ ਪਦ, ਉਹਦੇ 'ਚ ਗਤ ਕੇਵਲ ਮੋਖ ਨੂੰ ਪਾਉਂਦਾ ਹੈ ਤੇ ਪਤੀ ਪਰਮੇਸ਼ਰ ਸਰਗੁਣ ਰੂਪ ਨੂੰ ਵੀ ਪਾ ਲੈਂਦਾ ਹੈ।
ਸਾਕਤ ਠੌਰ ਨਾਹੀ ਹਰ ਮੰਦਰ।
ਸਾਧ ਸੰਗਤ ਜੀ, ਸਾਕਤ ਪੁਰਖਾਂ ਨੂੰ ਇਹ ਸੰਸਾਰ ਵੀ ਹਰੀ ਦਾ ਮੰਦਰ ਹੈ। ਸ੍ਰੀ ਹਰਿਮੰਦਰ ਸਾਹਿਬ ਜਿਵੇਂ ਗੁਰੂ ਸਾਹਿਬ ਨੇ ਰਚਿਆ ਪੰਜਵੇਂ ਪਾਤਸ਼ਾਹ ਜੀ ਨੇ, ਐਵੇਂ ਸਾਕਤਾਂ ਪੁਰਖਾਂ ਨੂੰ ਹਰਮੰਦਰ ਚਿੱਤ ਨਹੀਂ ਟਿਕਦਾ, ਉਹ ਬਗਾਨਿਆਂ ਰੂਪਾਂ ਨੂੰ ਵੇਖਦੇ ਰਹਿੰਦੇ ਆ ਜਾਂ ਕਿਸੇ ਦਾ ਛਲ ਕਰਨਾ ਤੱਕਦੇ ਰਹਿੰਦੇ ਆ, ਚੰਚਲਤਾਈ 'ਚ ਟਿਕੇ ਰਹਿੰਦੇ ਹਨ, ਮਨ ਨਹੀਂ ਉਹਨਾਂ ਦਾ ਸ਼ਬਦ ਵਿੱਚ ਟਿਕਦਾ। ਇਸ ਪ੍ਰਕਾਰ ਸਾਕਤ ਪੁਰਖ ਜਿਹੜੇ ਹਨ ਉਹਨਾਂ ਨੂੰ ਹਰਮੰਦਰ ਇਹ ਸਰੀਰ ਹੈ ਮਨੁੱਖਾ ਜਨਮ, ਇਹਦੇ 'ਚ ਵੀ ਠਹਿਰਦੇ ਨਹੀਂ, ਵਿਕਾਰਾਂ 'ਚ ਹੀ ਫਸੇ ਰਹਿੰਦੇ, ਭੱਜੇ ਰਹਿੰਦੇ ਹਨ। ਸਾਕਤ ਠੌਰ ਨਹੀਂ ਹਰਮੰਦਰ, ਸਤਸੰਗਤ ਰੂਪੀ ਹਰੀ ਮੰਦਰ ਵਿੱਚ ਸਾਕਤਾਂ ਨੂੰ ਥਾਂ ਨਹੀਂ ਮਿਲਦਾ। ਹਰੀ ਜੋ ਮੰਦਰ ਅਧਿਸ਼ਟਾਨ ਸਰੂਪ ਹੈ, ਉਹਦੇ 'ਚ ਸਾਕਤਾਂ ਦੇ ਚਿੱਤ ਨੂੰ ਠੌਰ ਟਿਕਾ ਨਹੀਂ ਹੈ, ਟਿਕਦੇ ਨਹੀਂ ਹਨ।
ਜਨਮ ਮਰੈ ਦੁਖ ਪਾਇਆ।
ਉਹ ਜੰਮਦੇ ਮਰਦੇ ਰਹਿੰਦੇ, ਦੁੱਖ ਉਹਨਾਂ ਨੂੰ ਪਾਉਣਾ ਕੀਤਾ ਹੈ ਜੰਮਣ ਮਰਨ ਦਾ।
ਸੇਵਹੁ ਸਤਿਗੁਰ ਸਮੁੰਦ ਅਥਾਹ।
ਹੇ ਭਾਈ, ਸਤਿਗੁਰੂ ਸਾਹਿਬ ਤਾਂ ਮਾਨ ਸਰੋਵਰ ਸਮੁੰਦਰ ਦੀ ਨਿਆਈਂ ਹੈ, ਬੇਹਾਥ ਹੈ, ਕਿਸੇ ਸ਼ਕਤੀ ਕਰਕੇ ਗੁਰੂ ਸਾਹਿਬ ਦਾ ਥਾਹ ਨਹੀਂ ਪਾਇਆ ਜਾਂਦਾ। ਸੇਵਨਾ ਕਰੋ ਸਤਿਗੁਰਾਂ ਦੇ ਤਾਈਂ, ਇਹ ਸੰਸਾਰ ਸਮੁੰਦਰ ਅਥਾਹ ਹੈ, ਇਹ ਤੋਂ ਪਾਰ ਹੋਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕਰੋ।
ਪਾਵਹੁ ਨਾਮ ਰਤਨ ਧਨ ਲਾਹਾ।
ਜਿਵੇਂ ਭਾਈ ਮਾਨ ਸਰੋਵਰ ਚੋਂ ਰਤਨ ਪ੍ਰਾਪਤ ਹੁੰਦੇ ਆ, ਐਵੇਂ ਗੁਰਾਂ ਦੇ ਪਾਸੋਂ ਨਾਮ ਰੂਪੀ ਰਤਨ ਧਨ ਨੂੰ ਪਾਉਣਾ ਕਰੋ, ਹਰੀ ਦੀ ਪ੍ਰਾਪਤੀ ਦਾ ਲਾਹਾ ਹੋਵੇਗਾ ਤੁਹਾਨੂੰ।
ਵਿਖਿਆ ਮਲ ਜਾਏ ਅੰਮ੍ਰਿਤ ਸਰ ਨਾਵਹੁ।
ਜੇ ਤੁਸੀਂ ਅੰਮ੍ਰਿਤਸਰ ਸਾਹਿਬ ਗੁਰੂ ਕੇ ਤੀਰਥ 'ਚ ਇਸ਼ਨਾਨ ਕਰੋਗੇ, ਇਹ ਜਗਤ ਜੂਠ ਆਦਿਕ ਤਮਾਕੂ ਪੀਣਾ, ਨਿੰਦਿਆ ਕਰਨੀ, ਇਹ ਪਾਪਾਂ ਦੀ ਮੈਲ ਨੂੰ ਗਵਾ ਦਿਓ, ਫਿਰ ਚਲੀ ਜਾਵੇਗੀ। ਇਸੇ ਪ੍ਰਕਾਰ
ਵਿਖਿਆ ਮਲ ਜਾਏ ਅੰਮ੍ਰਿਤ ਸਰ ਨਾਵਹੁ।
ਅੰਮ੍ਰਿਤ ਦਾ ਸਰੋਵਰ ਜੋ ਸਤਿਗੁਰੂ ਮਹਾਰਾਜ ਸਾਹਿਬ ਹਨ, ਜਿਨ੍ਹਾਂ 'ਚ ਬ੍ਰਹਮਾਨੰਦ ਜਲ ਹੈ, ਉਹਦੇ 'ਚ ਇਸ਼ਨਾਨ ਕਰੋ। ਵਿਖਿਆ ਮਾਇਆ ਦੀ ਜਿਹੜੀ ਇੱਛਾ ਰੂਪੀ ਮੈਲ ਹੈ, ਵਿਖਿਆ ਵਿਦਿਆ ਮਾਇਆ ਦੀ ਇਹ ਮੈਲ ਚਲੀ ਜਾਵੇਗੀ।
ਗੁਰ ਸਰ ਸੰਤੋਖ ਪਾਇਆ।
ਗੁਰੂ ਸਾਹਿਬ ਜੀ ਦੇ ਪਾਸ ਤਾਂ ਪਈ ਜਿਹੜਾ ਸਿੱਖ ਨੇ ਸੰਤੋਖ ਰੂਪੀ ਗੁਣਾਂ ਦੇ ਸਰੋਵਰ ਨੂੰ ਪਾਇਆ, ਧੰਨ ਉਹ ਪੁਰਖ ਹਨ।
ਸਤਿਗੁਰ ਸੇਵਹੁ ਸੰਕ ਨਾ ਕੀਜੈ।
ਸਤਿਗੁਰਾਂ ਦੀ ਟਹਿਲ ਕਰਿਆ ਕਰੋ, ਸ਼ੰਕਾ ਨਾ ਕਰੋ ਵੀ ਅਸੀਂ ਉੱਤੋਂ ਜਾਤਦੇ ਹਾਂ, ਇਹ ਸ਼ੰਕਾ ਛੱਡੋ ਦਿਲ ਚੋਂ।
ਆਸਾ ਮਾਹੇ ਨਿਰਾਸ ਰਹੀਜੈ।
ਜਿਹੜੀ ਜਗਤ ਦੇ ਵਿੱਚ ਆਸਾ ਲੱਗੀ ਰਹਿੰਦੀ, ਕਦੇ ਕਿਸੇ ਪਦਾਰਥ ਦੀ, ਕਦੇ ਕਿਸੇ, ਇਹਦੇ ਵਿੱਚੋਂ ਨਿਰਾਸੇ ਹੋ ਕੇ ਰਹੋ ਜੇ ਚਿੱਤ ਨੂੰ ਇਕਾਗਰ ਕਰਨਾ ਚਾਹੁੰਦੇ ਹੋ।
ਸੰਸਾ ਦੂਖ ਬਿਨਾਸਨ ਸੇਵਹੁ।
ਸੰਸਾ ਪ੍ਰਮਾਣ ਪ੍ਰਵੇਗ ਆਦਿਕ, ਇਹਨਾਂ ਦੁੱਖ ਜੰਮਣ ਮਰਨ ਦੇ ਦੁੱਖਾਂ ਨੂੰ, ਸੰਸੇ ਵਰਜੇ ਆਦਿਕਾਂ ਨੂੰ, ਇਹਨਾਂ ਨੂੰ ਨਾਸ ਕਰਨ ਵਾਲਾ ਹੈ ਸਤਿਗੁਰੂ, ਉਹਨਾਂ ਦਾ ਸੇਵਨ ਕਰੋ।
ਫਿਰ ਬਾਹੁੜ ਰੋਗ ਨਾ ਲਾਇਆ।
ਫੇਰ ਤੁਹਾਨੂੰ ਬਹੁੜ ਮੁੜ ਕੇ ਹਉਮੈ ਦਾ ਰੋਗ ਨਹੀਂ ਲਾਇਆ ਜਾਏਗਾ, ਬਚ ਜਾਓਗੇ।
ਸਾਚੇ ਭਾਵੈ ਤਿਸ ਵਡਿਆਈ।
ਜੇ ਸੱਚੇ ਪਾਤਸ਼ਾਹ ਨੂੰ ਭਾ ਜਾਂਦੇ ਨੇ, ਜਿਹੜੇ ਸਰਧਾ ਕਰਦੇ ਹੈ, ਉਹਨੂੰ ਮਹਾਰਾਜ ਸਾਹਿਬ ਆਪਦੇ ਸਰੂਪ ਦੀ ਪ੍ਰਾਪਤੀ ਦੀ ਵਡਿਆਈ ਦੇ ਦਿੰਦੇ ਹੈ। ਬ੍ਰਹਮ ਗਿਆਨੀ ਆਪ ਪਰਮੇਸ਼ਰ ਵਡਿਆਈ ਦਿੰਦੇ ਹਨ।
ਕੌਣ ਸੋ ਦੂਜਾ ਤਿਸ ਸਮਝਾਏ।
ਉਸ ਵਾਹਿਗੁਰੂ ਨੂੰ ਵੀ ਇਹਨੂੰ ਨਾ ਮਾਰਾ ਦਿਓ ਬ੍ਰਹਮ ਗਿਆਨ ਦੀ ਪਦਵੀ। ਇਉਂ ਕਿਹੜਾ ਦੂਜਾ ਉਹਦੇ ਚੁਗਲੀ ਕਰਕੇ ਜਿਹੜਾ ਉਹਨੂੰ ਸਮਝਾਵੇ ਕਿ ਮਹਾਰਾਜ ਇਹਨੂੰ ਨਹੀਂ ਦਾਤ ਦੇਣੀ ਚਾਹੀਦੀ। ਉਹ ਬੇਵਜ਼ੀਰ ਹੈ, ਸਦਾ ਆਪਣੇ ਆਪਣੇ ਭਾਣੇ 'ਚ ਬਖਸ਼ ਦਿੰਦਾ ਹੈ।
ਹਰ ਗੁਰ ਮੂਰਤ ਏਕਾ ਵਰਤੈ,
ਅਕਾਲ ਪੁਰਖ ਗੁਰੂ ਨਾਨਕ ਰੂਪ ਹੋ ਕੇ ਆਪ ਵਰਤ ਰਹੇ ਹਨ ਤੇ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਰੂਪ ਹੋ ਕੇ ਵਰਤ ਰਹੇ ਹਨ।
ਨਾਨਕ ਹਰ ਗੁਰ ਭਾਇਆ।
ਸਤਿਗੁਰੂ ਜੀ ਕਹਿੰਦੇ ਸਾਨੂੰ ਅਕਾਲ ਪੁਰਖ ਹੀ ਗੁਰੂ ਭਾਈ ਭਾਉਂਦਾ, ਅਸੀਂ ਕਿਸੇ ਬੰਦੇ ਨੂੰ ਗੁਰੂ ਨਹੀਂ ਧਾਰਿਆ। ਅਕਾਲ ਪੁਰਖ ਨੂੰ ਗੁਰੂ ਧਾਰ ਕੇ ਸਾਰਿਆਂ ਦੇ ਤਾਈਂ ਇਸ ਨਾਮ ਦੇ ਪੱਲਾ ਸਾਰਿਆਂ ਨੂੰ ਪਕੜਾਇਆ ਹੈ।
ਵਾਚਹਿ ਪੁਸਤਕ ਵੇਦ ਪੁਰਾਨਾ,
ਜਿਹੜੇ ਲੋਕ ਭਾਈ ਪੁਸਤਕਾਂ ਨੂੰ ਵਾਚਦੇ ਰਹਿੰਦੇ ਆ, ਵੇਦਾਂ ਨੂੰ, ਛੇ ਸ਼ਾਸਤਰਾਂ ਨੂੰ, ਪੁਰਾਣਾ 18 ਨੂੰ, ਸਿਮਰਤੀਆਂ ਨੂੰ ਵਾਚਦੇ ਰਹਿੰਦੇ ਆ, ਪੜ੍ਹਦੇ ਰਹਿੰਦੇ ਹਨ।
ਇਕ ਬਹਿ ਸੁਨਹਿ ਸੁਨਾਵਹਿ ਕਾਨਾ।
ਇੱਕ ਬੈਠ ਕੇ ਸਰੋਤੇ ਸੁਣਦੇ ਆ, ਇੱਕ ਵਕਤੇ ਹੋ ਕੇ ਉਹਨਾਂ ਦੇ ਕੰਨਾਂ 'ਚ ਸੁਣਾਉਂਦੇ ਹਨ।
ਅਜਗਰ ਕਪਟ ਕਹੋ ਕਿਉ ਖੁੱਲੈ,
ਅੱਜ ਕੱਲ੍ਹ ਅਸਹਿ ਭਾਰ ਜੋ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੱਪਾਂ ਦਾ, ਇਹ ਚਿੰਬੜੇ ਰਹਿੰਦੇ ਹੈ। ਤੇ ਅਜਗਰ ਕਪਟ, ਅਜਗਰ ਜੋ ਅਸਹਿ ਭਾਰ ਵਾਲੇ ਕਪਟ ਤਖਤੇ ਪੰਜਾਂ ਕੋਸਾਂ ਦੇ ਆਸਾਂ ਦੇਸਾਂ ਦੇ, ਕਹੋ ਤਾਂ ਕਿਵੇਂ ਛੁੱਟਣ, ਖੁੱਲ ਨਹੀਂ ਸਕਦੇ ਹਨ।
ਬਿਨ ਸਤਿਗੁਰ ਤਤ ਨਾ ਪਾਇਆ।
ਸਤਿਗੁਰਾਂ ਤੋਂ ਬਗੈਰ ਤਤ ਸਰੂਪ ਪਰਮੇਸ਼ਰ ਦੇ ਸਿਧਾਂਤ ਨੂੰ ਨਹੀਂ ਕਿਸੇ ਨੇ ਪਾਇਆ, ਸਭ ਫੋਕ ਦੇ ਉੱਤੇ ਚੁੰਝਾਂ ਮਾਰਦੇ ਹਨ।
ਕਰਹਿ ਵਿਭੂਤ ਲਗਾਵਹਿ ਭਸਮੈ,
ਕਈ ਆਦਮੀ ਸਰੀਰ ਦੇ ਉੱਤੇ ਤਾਂ ਭਭੂਤ ਮਾਇਆ ਇਕੱਠੀ ਕਰ ਲੈਂਦੇ ਸਾਰੀ ਦੁਨੀਆ ਦੀ ਜ਼ਮਾਨੇ ਦੀ, ਤੇ ਉੱਤੋਂ ਸੁਆਹ ਮਲ ਛੱਡਦੇ ਐ, ਉੱਤੋਂ ਨਾਗੇ ਬਣੇ ਰਹਿੰਦੇ ਐ ਤੇ ਇਕੱਠੀ ਕਰਦੇ ਐ ਮਾਇਆ। ਸੋ ਉਹਨੂੰ ਦੱਸੋ ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੋਵੇ। ਕਰੇ ਵਿਭੂਤ, ਭਭੂਤ ਦਾ ਗੋਲਾ ਬਣਾ ਕੇ ਕੱਪੜ ਛਾਣ ਕਰਕੇ ਉਹ ਸੁਆਹ ਮਲਦੇ ਰਹਿੰਦੇ ਹਨ।
ਆਂਤਰ ਕ੍ਰੋਧ ਚੰਡਾਲ ਸੋ ਹਉਮੈ।
ਅੰਦਰ ਸਾਧ ਸੰਗਤ ਜੀ ਕ੍ਰੋਧ ਦਾ ਸਰਾਫ ਦੇ ਕੇ ਫੂਕ ਦਿਆਂਗੇ ਜੇ ਸਾਡਾ ਬਚਨ ਨਾ ਮੰਨਿਆ ਕਹਿੰਦੇ ਹੈ। ਤੇ ਅੰਦਰ ਮੈਂ ਨਾਗਾ ਹੈ, ਇਸ ਪ੍ਰਕਾਰ ਭਭੂਤੀ ਮੈਂ ਸੁਆਹ ਮਲਦਾ, ਲੀੜੇ ਨਹੀਂ ਪਾਉਂਦਾ, ਪਰਾਏ ਲੀੜੇ ਚੁਰਾਉਂਦਾ ਰਿਹਾ ਹੋਣਾ ਚੋਰ ਵਰ ਕੇ, ਐਕੀ ਦੇ ਜਨਮ ਮਾਰਨ ਦਿੱਤੇ ਨਹੀਂ, ਨਾਂਗਾ ਬਣ ਕੇ ਬੈਠ ਗਿਆ। ਇਸ ਪ੍ਰਕਾਰ ਅੰਤਰ ਕ੍ਰੋਧ,
ਅੰਤਰ ਕ੍ਰੋਧ ਚੰਡਾਲ ਸੋ ਹਉਮੈ।
ਅੰਦਰ ਕ੍ਰੋਧ ਚੂੜਾ ਹੈ ਚਿੰਬੜਿਆ ਹੋਇਆ, ਤੇ ਹਉਮੈ ਦੇਹ ਦੀ ਕਰਦਾ ਹੈ ਬੜੀ ਭਾਰੀ, ਲੋਕਾਂ ਨੂੰ ਕ੍ਰੋਧ ਦੇ ਕੇ ਫੂਕਣ ਦੀ ਸਰਾਫ ਦਿੰਦਾ ਰਹਿੰਦਾ ਹੈ। ਕ੍ਰੋਧ ਨੂੰ ਚੰਡਾਲ ਕਿਉਂ ਕਿਹਾ ਹੈ?
ਪਾਖੰਡ
ਇੱਕ ਰਾਜਾ ਸੀ ਸਾਧ ਸੰਗਤ ਜੀ, ਉਹਦਾ ਇੱਕ ਪੰਡਤ ਵਿਦਵਾਨ ਸੀ ਰਾਜ ਸਭਾ ਦਾ, ਉਹ ਰਾਜੇ ਦੇ ਨਾਲ ਕਿਸੇ ਕਾਰਨੋਂ ਰੁੱਸ ਗਿਆ, ਆਵੇ ਨਾ। ਰਾਜੇ ਨੇ ਵਜ਼ੀਰ ਭੇਜੇ, ਅਹਿਲਕਾਰ ਭੇਜੇ, ਆਇਆ ਹੀ ਨਾ, ਸੱਦਿਆ ਹੋਇਆ ਪੰਡਤ, ਰਾਜ ਪੰਡਤ ਪੁਣੇ ਦਾ ਮਾਣ ਸੀ। ਇਹ ਭੰਗੀ ਕਹਿੰਦਾ ਜੀ ਮੈਂ ਲਿਆਵਾਂ। ਕਹਿੰਦੇ ਤੂੰ ਕਿਵੇਂ ਲਿਆਵੇਂਗਾ, ਵਜ਼ੀਰਾਂ ਦੇ ਕਹੇ ਨਹੀਂ ਆਇਆ। ਕਹਿੰਦੇ ਜੀ ਮੇਰੇ ਕੋਲ ਜਾਂਚ ਹੈ। ਕਹਿੰਦੇ ਚੰਗਾ ਮੈਂ ਲਿਆ। ਉਹ ਜਾ ਕੇ ਪੰਡਤ ਨੂੰ ਕਹਿਣ ਲੱਗਾ, ਪੰਡਤ ਜੀ ਮੇਰਾ ਭਰਾ ਤੁਹਾਡੇ ਘਰ ਵਿੱਚ ਹੈ, ਜਾਂ ਤਾਂ ਇਹਨੂੰ ਮੇਰੇ ਨਾਲ ਭੇਜ ਦਿਓ ਤੇ ਨਹੀਂ ਮੈਂ ਫੜ ਕੇ ਤੁਹਾਨੂੰ ਬਾਹੋਂ ਲੈ ਜਾਊਂ। ਉਹ ਕਹਿੰਦਾ ਚੰਡਾਲ ਕਿਹੜਾ ਇੱਥੇ, ਤੂੰ ਸਾਨੂੰ ਭ੍ਰਿਸ਼ਟ ਕਰਦਾ ਬਾਹਮਣਾਂ ਨੂੰ। ਕਹਿੰਦੇ ਕ੍ਰੋਧ ਨੂੰ ਤੂੰ ਕਹਿੰਦਾ ਹੁੰਦਾ ਕਿ ਚੰਡਾਲ ਹੈ। ਉੱਠ ਕੇ ਬਾਹਮਣ ਕੰਨ ਢਿੱਲੇ ਕਰਕੇ ਨਾਲ ਤੁਰ ਪਿਆ। ਰਾਜੇ ਦੀ ਸਭਾ 'ਚ ਭੰਗੀ ਲਿਆਇਆ, ਵੇਖ ਲਓ ਜੀ, ਕਹਿੰਦੇ ਇਹ ਮੇਰੇ ਭਰਾ ਨੂੰ ਸਾਂਭੀ ਫਿਰਦਾ ਸੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਆਂਤਰ ਕ੍ਰੋਧ ਚੰਡਾਲ ਸੋ ਹਉਮੈ,
ਇਹ ਜਿਹੜਾ ਅੰਦਰ ਕ੍ਰੋਧ ਹੈ ਇਹ ਚੂੜਾ ਹੈ ਤੇ ਹਉਮੈ ਚਿੰਬੜੀ ਹੋਈ ਹੈ।
ਪਾਖੰਡ ਕੀਨੇ ਜੋਗ ਨਾ ਪਾਈਐ।
ਇਹ ਜਿਹੜੇ ਪਖੰਡ ਧਾਰਦੇ ਆ, ਪਖੰਡ ਦੇ ਕਰਨੇ ਕਰਕੇ ਪਰਮੇਸ਼ਰ ਜਿਹੜਾ ਜੁੜਨਾ ਹੈ, ਇਹ ਯੋਗ ਦੀ ਪ੍ਰਾਪਤੀ ਤਾਂ ਨਹੀਂ ਹੋ ਸਕਦੀ ਕਿਸੇ ਨੂੰ।
ਬਿਨ ਸਤਿਗੁਰ ਅਲਖ ਨਾ ਪਾਇਆ।
ਸਤਿਗੁਰਾਂ ਤੋਂ ਬਿਨਾਂ ਜਿਹੜਾ ਅਲੱਖ ਸਰੂਪ ਹੈ ਸੁੱਧ ਮਨ ਕਰਕੇ, ਉਹ ਪਾਇਆ ਨਹੀਂ ਜਾਂਦਾ ਕਿਸੇ ਦੇ ਪਾਸੋਂ ਵੀ।
ਤੀਰਥ ਵਰਤ ਨੇਮ ਕਰਹਿ ਉਦਿਆਨਾ,
ਕਈ ਤੀਰਥਾਂ ਤੇ ਇਸ਼ਨਾਨ ਕਰਦੇ ਫਿਰਦੇ ਐ, ਕੋਈ ਵਰਤ ਰੱਖਦੇ ਐ ਇਕਾਦਸ਼ੀਆਂ ਦੇ, ਕੋਈ ਪੁੰਨਿਆਂ ਦੇ ਵਰਤ ਰੱਖਦੇ ਫਿਰਦੇ ਐ ਅਤੇ ਤੀਰਥ ਵਰਤ
ਨੇਮ ਕਰਹਿ ਉਦਿਆਨਾ।
ਕੋਈ ਰੋਜੇ ਰੱਖਦੇ ਐ, ਕੋਈ ਯਮ ਨੇਮ ਆਦਿ ਕਰਦੇ ਐ, ਕੋਈ ਉਦਿਆਨ ਉਜਾੜਾਂ ਵਿੱਚ ਹੀ ਰਹਿਣ ਦਾ ਨੇਮ ਬਾਣ ਪ੍ਰਸਤੀ ਬਣੇ ਹੋਏ ਐ।
ਜਤ ਸਤ ਸੰਜਮ ਕਥਹਿ ਗਿਆਨਾ।
ਕਈ ਜਤ ਰੱਖਣਾ ਚੰਗਾ ਸਮਝਦੇ ਐ, ਕੋਈ ਸਤ ਪ੍ਰਤੱਗੀ ਹੋਣਾ ਚੰਗਾ ਸਮਝਦੇ ਐ। ਸੰਜਮ ਇੰਦਰੀਆਂ ਦਮਨ ਕਰਦੇ ਪਰ ਵਾਸ਼ਨਾ ਨਹੀਂ ਅੰਦਰੋਂ ਮਰੀ ਹੋਈ ਤੇ ਗਿਆਨ ਦਾ ਉਤੋਂ ਕਥਨ ਕਰਦੇ ਹਨ।
RAM ਨਾਮ ਬਿਨ ਕਿਉ ਸੁਖ ਪਾਈਐ,
ਮਹਾਰਾਜ ਦੇ ਨਾਮ ਜਪੇ ਬਿਨਾਂ ਸੰਤੋਖ ਨਹੀਂ ਆਉਂਦਾ, ਕਿਸ ਪ੍ਰਕਾਰ ਸੁਖ ਪਾਓਗੇ?
ਬਿਨ ਸਤਿਗੁਰ ਭਰਮ ਨਾ ਜਾਇਆ।
ਇਹ ਭਰਮ ਜਿਹੜਾ ਪਿਆ ਵੀ ਮੈਂ ਜਤੀ ਐ, ਮੈਂ ਸਤੀ ਐ, ਹੰਕਾਰ ਮੇਟਣਾ ਅੰਦਰੋਂ, ਇਹ ਭਰਮ ਨਹੀਂ ਜਾਂਦਾ ਸਤਿਗੁਰਾਂ ਤੋਂ ਬਗੈਰ ਕਿਸੇ ਦਾ।
ਨਿਉਲੀ ਕਰਮ ਭੁਯੰਗਮ ਭਾਠੀ।
ਕਈ ਜੋਗੀ ਲੋਕ ਨਿਉਲੀ ਕਰਮ ਅੰਡਕੋਸ਼ਾਂ ਦੀ ਨਾੜ ਦੇ ਤਾਈਂ ਪਾਣੀ ਦੇ ਨਾਲ ਖਿੱਚ ਖਿੱਚ ਕੇ ਇਸ ਪ੍ਰਕਾਰ ਨਿਵਲੀ ਧੋਤੀ ਕਰਦੇ, ਜਿਵੇਂ ਅਨੀਮਾ ਡਾਕਟਰ ਕਰਾਉਂਦੇ ਐ, ਇਸ ਪ੍ਰਕਾਰ ਨਿਵਲੀ ਕਰਦੇ ਹਨਗੇ। ਪੇਟ ਦੀਆਂ ਨਾੜਾਂ ਨੂੰ ਜਿਹੜੀ ਚੌਂਕ ਮਾਰ ਕਰਕੇ ਪਦਮਾਸਣ ਜਿਹੜੀਆਂ ਪੇਟ ਹੈ ਤੇ ਮੋਢਿਆਂ ਨੂੰ ਤੇ ਲੱਕ ਨੂੰ ਇੱਕ ਥਾਂ ਰੱਖਣਾ ਤੇ ਪੇਟ ਦੀਆਂ ਨਾਲਾਂ ਨੂੰ ਜਿਵੇਂ ਮਧਾਣੀ ਨੂੰ ਸਾਧ ਸੰਗਤ ਜੀ ਗੇੜਾ ਦੇਈਦਾ, ਐਂ ਵਿਚਾਲੇ ਪੇਟ ਨੂੰ ਗੇੜਾ ਦੇ ਕੇ ਉਹ ਨਾੜਾਂ ਦੇ ਰਾਹੀਂ ਪਾਣੀ ਖਿੱਚਦੇ ਹਨਗੇ, ਇਉਂ ਨਿਵਲੀ ਕਰਮ ਕਰਦੇ ਹਨਗੇ। ਤੇ ਭੁਜੰਗਮਾ ਨਾੜੀ ਜਿਹੜੀ ਹੈ ਛਿਆਂ ਚੱਕਰਾਂ ਦੇ ਅੰਦਰ, ਉਹਨੂੰ ਸੂਰਜ ਦੀ ਸੁਰ ਦੇ ਨਾਲ ਛੱਡ ਕੇ ਉਹਦੇ ਚੋਂ ਮਿੰਝ ਨੂੰ ਥੱਲੇ ਨੂੰ ਕੇਰਦੇ ਭੱਠੀ ਵਾਂਗੂ ਤਪਾਉਂਦੇ ਹਨ ਉਸਦੇ ਤਾਈਂ।
ਰੇਚਕ ਕੁੰਭਕ ਪੂਰਕ ਮਨ ਹਾਠੀ,
ਰੇਚਕ ਸਾਸਾਂ ਨੂੰ ਉਤਾਰਨਾ ਕਰਦੇ ਹੈ ਅਤੇ ਪੂਰਕ ਚੜਾਉਣਾ ਕਰਦੇ ਹੈ, ਕੁੰਭਕ ਠਹਿਰਾਉਣਾ ਕਰਦੇ ਤ੍ਰਿਕੁਟੀ 'ਚ। ਇਸ ਪ੍ਰਕਾਰ ਮਨ ਦਾ ਹਠ ਹੀ ਹੈ ਇਹ। ਮਨ ਦੇ ਹਠੀਏ ਲੋਕ ਨੂੰ ਸ਼ਾਂਤੀ ਨਹੀਂ ਆਉਂਦੀ।
ਪਾਖੰਡ ਧਰਮ ਪ੍ਰੀਤ ਨਹੀਂ ਹਰਸੋ।
ਇਹ ਲੋਕ ਦਿਖਾਵੇ ਦੇ ਧਰਮ ਇਹਨਾਂ ਲੋਕਾਂ ਦੇ ਜੱਗ ਆਦਿ ਜਿਹੜੇ ਕਰਨੇ ਹੈ, ਵਾਹਿਗੁਰੂ ਨਾਲ ਪ੍ਰੀਤੀ ਨਹੀਂ ਇਹਨਾਂ ਦੀ ਲੱਗਦੀ ਹੈ।
ਗੁਰ ਸ਼ਬਦ ਮਹਾ ਰਸ ਪਾਇਆ,
ਹੇ ਭਾਈ, ਜਿਨ੍ਹਾਂ ਨੂੰ ਗੁਰ ਸ਼ਬਦ ਨੂੰ ਕਮਾਇਆ, ਉਹਨਾਂ ਨੇ ਮਹਾਰਾਜ ਬ੍ਰਹਮਾਨੰਦ ਨੂੰ ਪਾਇਆ, ਹੋਰ ਕਿਸੇ ਨੂੰ ਪ੍ਰਾਪਤ ਨਹੀਂ ਹੋਇਆ ਹੈ।
ਕੁਦਰਤ ਦੇਖ ਰਹੇ ਮਨ ਮਾਨਿਆ।
ਅਸੀਂ ਤਾਂ ਭਾਈ ਕੁਦਰਤੀ ਪਰਮੇਸ਼ਰ ਜੀ ਨੂੰ ਕੁਦਰਤ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਉਸ ਪਰਮੇਸ਼ਰ ਦੀ ਕੁਦਰਤ ਸ਼ਕਤੀ ਨੂੰ ਵੇਖ ਰਹੇ ਹਾਂ। ਉਹ ਕੁਦਰਤ ਦੇ ਅੰਦਰ ਕੁਦਰਤੀ ਆਪ ਵਸਦਾ ਹੈ, ਉਸ ਨੂੰ ਦ੍ਰਿਸ਼ਟਾ ਰੂਪ ਨੂੰ ਵੇਖ ਰਹੇ ਹਾਂ। ਸਾਡਾ ਮਨ ਉਸ ਰੂਪ ਵਿੱਚ ਮੰਨ ਗਿਆ ਹੈ।
ਗੁਰ ਸਬਦੀ ਸਭ ਬ੍ਰਹਮ ਪਛਾਨਿਆ,
ਅਸੀਂ ਤਾਂ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਸਾਰਿਆਂ ਦੀ ਵਿਆਪਕ ਵਾਹਿਗੁਰੂ ਨੂੰ ਪਛਾਣ ਲਿਆ ਹੈ।
ਨਾਨਕ ਆਤਮ ਰਾਮ ਸਵਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਆਤਮਾ ਜੀਵ ਆਤਮਾ ਹੈ ਅਤੇ ਰਾਮ ਜੋ ਬ੍ਰਹਮ ਹੈ, ਆਤਮਾ ਤੋਂ ਭਿੰਨ ਜਿਹੜੇ ਅਨਾਤਮ ਪਦਾਰਥ ਹੈ, ਰਾਮ ਤੋਂ ਭਿੰਨ ਜਿਹੜੇ ਹਨ ਜੜ ਪਦਾਰਥ ਹਨ। ਇਸ ਕਰਕੇ ਆਤਮਾ ਹੀ ਰਾਮ ਹੈ, ਰਾਮ ਹੀ ਆਤਮਾ ਹੈ। ਤੁਮ ਪਦ ਦਾ ਲਖ ਅਰਥ ਆਤਮਾ ਹੈ, ਤਤ ਪਦ ਦਾ ਲਖ ਅਰਥ ਰਾਮ ਹੈ। ਸਵਾਇਆ ਸਾਰੇ ਦੇ ਅੰਦਰ ਇੱਕੋ ਹੀ ਹੈ।
ਗੁਰ ਸਤਿਗੁਰ ਅਲਖ ਲਖਾਇਆ,
ਇਉਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਚੇਤਨ ਜੋ ਸਾਡਾ ਸਤਿਗੁਰੂ ਹੈ, ਉਹਨਾਂ ਲੱਖ ਸਰੂਪ ਨੂੰ ਲਿਖਾਤਾ ਹੈ ਪ੍ਰਗਟ ਕਰਕੇ। ਇਉਂ ਜਿਨ੍ਹਾਂ ਲਿਖਣਾ ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਨਿਹਾਲ ਹੋਵੋ। ਇਹ ਬਾਈ ਮਹਾਰਾਜ ਸਾਹਿਬ ਜੀ ਨੇ ਸੋਲਹੇ ਸ੍ਰੀ ਕਰਤਾਰਪੁਰ ਸਾਹਿਬ ਰਾਵੀ ਦੇ ਕਿਨਾਰੇ ਬੈਠ ਕਰਕੇ ਕਿਰਪਾ ਕਰਕੇ ਉਚਾਰਨ ਕੀਤੇ ਸਿੱਖਾਂ ਦੀ ਕਲਿਆਣ ਕਰਨ ਵਾਸਤੇ। ਇੱਥੇ ਮਹਾਰਾਜ ਪਹਿਲੇ ਪਾਤਸ਼ਾਹ ਦੇ ਸੋਲਹੇ ਇਹ ਸੰਪੂਰਨ ਹੋਏ ਹਨ।
ਕੁਦਰਤ ਦੇਖ ਰਹੇ ਮਨ ਮਾਨਿਆ। ਗੁਰ ਸਬਦੀ ਸਭ ਬ੍ਰਹਮ ਪਛਾਨਿਆ, ਨਾਨਕ ਆਤਮ ਰਾਮ ਸਵਾਇਆ। ਗੁਰ ਸਤਿਗੁਰ ਅਲਖ ਲਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।